ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ। ਅੱਜ ਆਪਾਂ ਇੱਕ ਮੋਡੀਫਿਕੇਸ਼ਨ ਦੀ ਇੱਕ ਹੋਰ ਗੱਲਬਾਤ ਕਰਦੇ ਹਾਂ ਕਿ ਆਪਾਂ ਮੋਡੀਫਿਕੇਸ਼ਨ ਕਰਵਾ ਤਾਂ ਲੈਂਦੇ ਹਾਂ, ਕੀ ਇਹ ਗੈਰ ਕਾਨੂੰਨੀ ਤਾਂ ਨਹੀਂ ਜਾਂ ਆਪਾਂ ਨੂੰ ਕੋਈ ਨੁਕਸਾਨ ਤਾਂ ਨਹੀਂ ਕਾਨੂੰਨ ਦੇ ਆਧਾਰ ਤੇ, ਤੇ ਆਪਾਂ ਕੀ ਬਚਾਅ ਕਰ ਸਕਦੇ ਹਾਂ ਆਪਦਾ, ਤੇ ਸਜ਼ਾ ਵੀ ਹੈਗੀ ਹੈ ਕਿ ਨਾ, ਤੇ ਜੁਰਮਾਨਾ ਕਿੰਨਾ ਕੁ ਆ, ਤੇ ਕੀ ਆਪਣਾ ਯਾਰ ਜਿਹੜਾ ਸੰਦ ਪੈੜਾ ਟਰੈਕਟਰਾਂ ਦੀ ਗੱਲ ਕਰਦੇ ਹਾਂ ਆਪਾਂ, ਗੱਡੀਆਂ ਦੀ ਵੀ ਹੁੰਦੀ ਹੈ ਇਹ, ਉਹ ਸੀਜ਼ ਤਾਂ ਨਹੀਂ ਹੁੰਦੀ, ਜਿਵੇਂ ਸੀ ਸੌਰੀ, ਮਤਲਬ ਸਰਕਾਰ ਤਾਂ ਨਹੀਂ ਉਹਨੂੰ ਸੀਜ਼ ਕਰਦੀ ਕਿ ਇਹ ਸਾਡੀ ਹੈਗੀ, ਮਤਲਬ ਬੌਂਡ ਕਰਦੀ ਉਹਨੂੰ, ਉਹਦੇ ਬਾਰੇ ਗੱਲਬਾਤ ਕਰਦੇ ਹਾਂ ਆਪਾਂ। ਤੇ ਹੁਣ ਕਈ ਵੀਰ ਆਖਣਗੇ ਵੀ tractor ਧੋ ਲਾ ਯਾਰ, ਕੱਦੂ ਦਾ ਟਾਈਮ ਆ, ਸਾਥੋਂ ਨਹੀਂ ਧੋਤਾ ਜਾਂਦਾ। ਤੁਸੀਂ ਆ ਕੇ ਧੋ ਜਾਓ ਜੇ ਤੁਹਾਨੂੰ ਦਿੱਕਤ ਲੱਗਦੀ ਆ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਵੀਡੀਓ। ਸਾਰਿਆਂ ਤੋਂ ਪਹਿਲਾਂ ਆਪਾਂ ਜੇ ਗੱਲ ਕਰੀਏ ਮੋਡੀਫਿਕੇਸ਼ਨ, ਆਪਾਂ ਇੰਜਣ ਦੀ ਕਹਿ ਰਹੇ ਹਾਂ, ਇੰਜਣ ਦੀ, ਪੰਪ ਦੀ, ਟਾਇਰਾਂ ਦੀ, ਸਪੀਡ ਦੀ, ਹਿੱਸੇ ਦੀ, ਇਹ ਨਹੀਂ ਕਹਿ ਰਹੇ ਛਤਰੀ ਦੀ, ਲਾਈਟਾਂ ਦੀ, ਲਾਈਟਾਂ ਦੀ ਵੀ ਹੁੰਦੀ ਹੈ ਇਲੀਗਲ, ਡੈਕ ਦੀ, ਇਹ ਚੀਜ਼ਾਂ ਦੀ ਨਹੀਂ। ਆਹ ਜਿਹੜੀ ਲੋਹੇ ਨਾਲ ਕਾਸਟ ਹੈ, ਜਿਹੜੀ ਚਾਸੀ ਦੇ ਨਾਲ ਲਿੰਕ ਆ ਜਿਹੜੀ, ਠੀਕ ਆ ਨਾ, ਇਹਦੀ ਗੱਲਬਾਤ ਕਰਦੇ ਹਾਂ ਆਪਾਂ। ਤੇਲ ਦੀ ਨਵੀਂ ਵੱਡੀ ਟੈਂਕੀ ਲਵਾਉਣੀ ਵੀ ਇਲੀਗਲ ਆ, ਗੈਰ ਕਾਨੂੰਨੀ ਆ। ਜੇ ਤੁਸੀਂ tractor ਲੈ ਜਾਂਦੇ ਫੜੇ ਜਾਂਦੇ ਸੜਕ ਤੇ, ਤਾਂ ਇਹ ਗੈਰ ਕਾਨੂੰਨੀ ਹੋਊਗਾ ਸਾਰਾ ਕੁਝ। ਤੇ ਸਾਰਿਆਂ ਤੋਂ ਪਹਿਲਾਂ ਆਪਾਂ ਨੇ ਕੀ ਮੋਡੀਫਿਕੇਸ਼ਨ ਹੈ, ਪੰਪ ਦੀ ਮੋਡੀਫਿਕੇਸ਼ਨ, ਚੂੜੀ ਵੀ ਤੇਲ ਦੀ ਵਧਾਉਣੇ ਆ, ਜ਼ਰੂਰੀ ਨਹੀਂ ਉਹ ਗੈਰ ਕਾਨੂੰਨੀ ਆ, ਪਰ ਜੇ ਤੁਹਾਡੇ ਨੋਰਮਸ ਨਹੀਂ ਮਿਲ ਰਹੇ, ਜਦੋਂ ਬੁਦਨੀ ਤੋਂ ਟੈਸਟ ਹੁੰਦੇ ਤੇ ਕੱਲੀ ਕੱਲੀ ਚੀਜ਼ ਨੋਟ ਕੀਤੀ ਜਾਂਦੀ ਆ, ਕਿੰਨੇ ਕਿਹੜੇ ਨੋਰਮਸ ਕੱਢ ਰਿਹਾ, ਕਾਰਬਨ ਕਿੰਨੀ ਕੱਢ ਰਿਹਾ ਤੇ ਆਕਸੀਜਨ ਕਿੰਨੀ ਬਰਨ ਕਰ ਰਿਹਾ, A to Z। ਜੇ ਤੁਹਾਡਾ ਉਦੋਂ ਪੋਲਿਊਸ਼ਨ ਵੀ ਚੈੱਕ ਕਰਦੇ ਆ, ਇਹ ਲਾਟ ਆ ਜਿਹੜੀ ਇਹਦੀ, ਮਤਲਬ ਧੂੰਏਂ ਦੀ ਕਿੰਨੇ ਮੀਟਰ ਉੱਤੇ ਜਾਂਦੀ ਆ, ਇਹ ਚੀਜ਼ ਵੀ ਚੈੱਕ ਹੁੰਦੀ ਹੈ, ਕੱਲੀ ਕੱਲੀ ਚੀਜ਼ ਚੈੱਕ ਹੁੰਦੀ ਆ। ਜੇ ਉਸ ਤੋਂ ਬਾਅਦ ਤੁਹਾਡਾ ਅੱਗੇ tractor ਤੁਸੀਂ ਛੇੜਛਾੜ ਕਰਦੇ ਹੋ ਤੇ ਉਹ ਨੋਰਮਸ ਦੇ ਨਾਲ ਨਹੀਂ ਮੈਚ ਕਰਦਾ ਹਨਾ, ਤਾਂ ਤੁਹਾਡਾ tractor ਬੌਂਡ ਹੋ ਜਾਊਗਾ, ਪੁਲਿਸ ਆਪਦੇ ਕੋਲੇ ਰੱਖ ਲੂਗੀ, ਹੋ ਸਕਦਾ ਉਹਨੂੰ ਸਕ੍ਰੈਪ 'ਚ ਦਿੱਤਾ ਜਾਵੇ ਤੇ ਹੋ ਸਕਦਾ ਤੁਹਾਨੂੰ ਵਾਰਨਿੰਗ ਦੇ ਕੇ ਛੱਡ ਦਿੱਤਾ ਜਾਵੇ ਤੇ ਹੋ ਸਕਦਾ ਤੁਹਾਨੂੰ ਸਜ਼ਾ ਵੀ ਹੋ ਜੀ। ਸਜ਼ਾ ਵੀ ਹੁੰਦੀ ਹੈ ਜੀ 3 ਮਹੀਨੇ, ਪਤਾ ਨਹੀਂ 3 ਸਾਲ, ਬਹੁਤ ਘੱਟ ਕੇਸਾਂ 'ਚ ਹੋਈ ਹੈ ਸਜ਼ਾ, ਕਿਸੇ ਤੋਂ ਸੁਣੀ ਨਹੀਂ ਇਹ ਚੀਜ਼ਾਂ 'ਚ, ਪਰ ਜੁਰਮਾਨਾ ਜ਼ਰੂਰ ਆ 5000 ਤੋਂ ਲੈ ਕੇ 10,000 ਵੀ ਹੋ ਸਕਦਾ, ਤੋਂ ਵੱਧ ਵੀ ਹੋ ਸਕਦਾ। ਉਹ ਤੁਹਾਡੇ ਤੇ ਡਿਪੈਂਡ ਆ ਤੁਸੀਂ ਕਿੰਨੀ ਕੁ ਮੋਡੀਫਿਕੇਸ਼ਨ ਕਰ ਰੱਖੀ ਹੈ tractor ਦੀ। ਹੁਣ ਗੱਲ ਕਰਦੇ ਇੰਜਣ ਦੀ। ਜੇ ਆਪਾਂ ਇੰਜਣ 'ਚ 48 ਕੁ HP ਦਾ, 94 ਕੁ ਦਾ ਸ਼ਾਇਦ ਬੋਰ ਆ, ਮੈਨੂੰ ਕਨਫਰਮ ਨਹੀਂ ਗਾ, ਇੰਨੀ ਕੁ 94 96। ਤੇ ਹੁਣ ਜੇ ਆਪਾਂ ਇਹਦਾ ਬੋਰ ਵੱਡਾ ਕਰਦੇ ਆ, ਉਹ ਵੀ ਮਤਲਬ ਮੋਡੀਫਿਕੇਸ਼ਨ ਚ ਆਊਗਾ। ਉਹ ਤੋਂ ਬਾਅਦ ਭਾਵੇਂ ਤੁਹਾਡਾ tractor ਪ੍ਰਦੂਸ਼ਣ ਨਹੀਂ ਕਰ ਰਿਹਾ ਬੋਰ ਵੱਡਾ, ਸਟ੍ਰੋਕ ਵੱਡਾ ਕਰਨ ਤੋਂ ਬਾਅਦ, ਪਰ ਇਹ ਇੱਕ ਗੈਰ ਕਾਨੂੰਨੀ tractor ਆਊਗਾ ਤੇ ਤਾਂ ਹੀ ਆਪਾਂ ਇਹ 'ਚ ਕੋਈ ਛੇੜਛਾੜ ਕਰਦੇ ਨਹੀਂ ਇੰਨੀ। ਤੇ ਇਹ ਗੈਰ ਕਾਨੂੰਨੀ ਚ ਆਊ। ਮੇਨ ਨੋਰਮਸ ਹੀ ਹੁੰਦੇ, ਨੋਰਮਸ ਜਦੋਂ ਮੈਚ ਨਹੀਂ ਹੁੰਦੇ ਹਨਾ, ਤੇ ਉਹ ਤੋਂ ਬਾਅਦ ਇਹ ਆਪਣਾ tractor ਹੋ ਜਾਂਦਾ ਗਾ ਮੋਡੀਫਾਈਡ।
ਹੁਣ ਆਪਾਂ ਗੱਲ ਕਰਦੇ ਹਾਂ ਟਾਇਰ। ਟਾਇਰ ਚੌੜੇ ਪਾਉਣੇ ਆਹ ਪਿਛਲੇ, ਇਹ ਵੀ ਇਲੀਗਲ ਨੇ, ਇਹ ਲੀਗਲ ਨਹੀਂ ਹੈਗੇ। ਡੈਕ ਲਵਾਉਣਾ ਵੀ ਇਲੀਗਲ ਆ, ਤੇਲ ਦੀ ਟੈਂਕੀ ਇੱਕ ਵੱਧ ਰਖਾਉਣੀ ਵੀ ਇਲੀਗਲ ਆ। ਜੇ ਤੁਸੀਂ ਇਹ ਮੋਡੀਫਿਕੇਸ਼ਨ ਕਰਨੀ ਆ, ਤੁਹਾਨੂੰ ਸਾਰਿਆਂ ਤੋਂ ਪਹਿਲਾਂ RTO 'ਚ ਅਪਲਾਈ ਕਰਨਾ ਪਊ, RTO 'ਚ ਦੱਸਣਾ ਪਊ, ਉਹਨਾਂ ਤੋਂ ਪਰਮਿਸ਼ਨ ਲੈਣੀ ਪਊਗੀ। ਉਹ ਆਪਾਂ ਨੂੰ ਪ੍ਰੋਸੈਸ ਹਜੇ ਇੰਨਾ ਪਤਾ ਨਹੀਂ ਕਿਵੇਂ ਪਰਮਿਸ਼ਨ ਲੈਣੀ ਹੈ, ਕੀ ਕੁਛ ਕਰਨਾ ਹਨਾ, ਤੇ ਫਿਰ ਤੁਸੀਂ ਜਾ ਕੇ ਇਹਦੀ ਮੋਡੀਫਿਕੇਸ਼ਨ ਕਰ ਸਕਦੇ ਹੋਗੇ। ਇਹ ਤੋਂ ਬਿਨਾਂ ਤਾਂ ਨਾ ਤੁਸੀਂ ਸੀਟ ਵੀ ਨਹੀਂ ਹਿਲਾ ਸਕਦੇ। ਜਿਹੜੀ ਆ ਸੀਟ ਹੈ ਨਾ, ਜੇ ਤੁਸੀਂ ਇਹ ਵੀ ਚੇਂਜ ਕਰਦੇ ਹੋ, ਇਹ ਵੀ ਇਲੀਗਲ ਆ, ਕਿਉਂਕਿ ਇਹ ਕੰਫਰਟ ਦੇ ਹਿਸਾਬ ਨਾਲ ਦਿੱਤੀ ਹੁੰਦੀ, ਹਰੇਕ tractor ਦੀ ਅਲੱਗ-ਅਲੱਗ ਹੁੰਦੀ ਆ। ਕਲੱਚ ਤੋਂ ਉਹਦੀ ਹਾਈਟ ਕਿੰਨੀ ਆ, ਇਹ ਸਾਰੀ ਚੀਜ਼ ਮੇਜਰ ਹੁੰਦੀ ਹੈਗੀ। ਅਸਲ 'ਚ ਨਾ ਜਿਹੜੇ ਆਹ ਹੁੰਦੇ ਨੇ, ਇਹਨਾਂ 'ਚ ਵੀ ਕਿੰਨੀ ਪਲੇ ਆ, ਕਿੰਨੀ ਹਾਈਟ ਤੇ ਆ ਤੇ ਕਿੱਥੇ ਕੰਮ ਕਰਦੇ ਆ, ਇਹ ਵੀ ਸਾਰਾ ਕੁਝ ਨੋਟ ਕੀਤਾ ਜਾਂਦਾ ਹੁੰਦਾ। ਤੁਸੀਂ ਲਿਆ ਕੇ ਇਹਦੇ ਨਾਲ ਕੋਈ ਛੇੜਛਾੜ ਨਹੀਂ ਕਰ ਸਕਦੇ, ਸਿਰਫ ਇੱਕ ਛਤਰੀ ਲਵਾ ਸਕਦੇ ਹੋ ਜਿਹੜੀ ਤੁਸੀਂ ਐਂ ਲਵਾਉਂਦੇ ਹੁੰਦੇ ਹੋਗੇ। ਆਹ ਛਤਰੀ ਵੀ ਮੈਨੂੰ ਲੱਗਦਾ ਹੈ ਨਹੀਂ ਇਲੀਗਲ, ਕਿਉਂਕਿ ਉਹ ਸੇਫਟੀ ਪਰਪਸ ਵਾਸਤੇ ਹੁੰਦੀ ਆ। ROPS ਕਹਿ ਦਿੰਦੇ ਇਹਨੂੰ ਆਪਾਂ, ਇਹ ਆਪਦੀ ਸੇਫਟੀ ਲਈ ਲਵਾਈ ਹੋਈ ਹੈ। ਇਹ ਲਾਈਟਸ ਨੇ, ਜਿਵੇਂ ਐਡੀਆਂ ਉੱਚੀਆਂ ਲਾਈਟਸ ਨਹੀਂ ਲਾ ਸਕਦੇ ਹੁੰਦੇ ਆਪਾਂ, ਸਾਰਿਆਂ ਨੇ ਉਰੇ ਬਾਹਰ ਲਾਈਟਾਂ ਲਾਈਆਂ ਹੁੰਦੀਆਂ ਹਨਾ, ਸੌ ਕੁਛ ਹੁੰਦੀਆਂ। ਮੇਨ ਜਿਵੇਂ ਮੋਟਰਸਾਈਕਲ ਦਾ ਮੈਨੂੰ ਪਤਾ ਗਾ, ਜਿਵੇਂ ਮੋਟਰਸਾਈਕਲ ਦੀ ਇੱਕ ਹੈੱਡਲਾਈਟ ਆ ਮੇਨ, ਤਾਂ ਆਪਾਂ ਜਿੰਨੇ ਵਾਟ ਦੀ ਇਹ ਇੱਕ ਹੈੱਡਲਾਈਟ ਆ, ਉਹ ਤੋਂ ਉੱਤੇ ਜੇ 60 ਵਾਟ ਦੀ ਹੈ ਨਾ, ਤਾਂ ਆਪਾਂ 55 ਵਾਟ ਦੀਆਂ ਦੋ ਲਾ ਸਕਦੇ ਹਾਂ। ਮਤਲਬ ਤੁਸੀਂ ਐਂ ਲਾ ਲਓ 25-25 ਵਾਟ ਦੀਆਂ ਦੋ, ਇੱਕ ਇੱਧਰ ਲਾ ਲਈ, ਇੱਕ ਇੱਧਰ ਲਾ ਲਈ, ਪਰ ਇਹ ਤੋਂ ਉੱਤੇ ਹਾਈਟ ਦੀ ਨਹੀਂ ਹੋਣੀ ਚਾਹੀਦੀ। ਇੰਨਾ ਕੁਛ ਹੁੰਦਾ ਕਿ ਫੋਗ ਲਾਈਟਾਂ ਨਹੀਂ ਲਾ ਸਕਦੇ ਹੁੰਦੇ ਆਪਾਂ, ਕਿਉਂਕਿ ਉਹ ਅੱਖਾਂ 'ਚ ਜ਼ਿਆਦਾ ਵੱਜਦੀਆਂ ਹੁੰਦੀਆਂ ਨੇ। ਹੁਣ ਮੈਂ ਤੁਹਾਨੂੰ ਦੱਸਿਆ ਹਨਾ ਕਿ ਤੁਹਾਨੂੰ ਪਹਿਲੀ ਵਾਰਨਿੰਗ ਦੇ ਕੇ ਵੀ ਛੱਡ ਸਕਦਾ ਉਹ, ਪੁਲਿਸ ਮੁਲਾਜ਼ਮ ਦੇ ਉੱਤੇ ਹੈਗੀ, ਮਤਲਬ ਕਿੰਨਾ ਚੰਗਾ, ਕਿੰਨਾ ਤੁਹਾਡੇ ਤੇ ਗੁੱਸਾ ਕਰ ਰੱਖਿਆ, ਕਿਵੇਂ ਤੁਹਾਡੀ ਬੋਲਣੀ ਚੱਲਣੀ ਆ। ਵਾਰਨਿੰਗ ਦੇ ਕੇ ਛੱਡ ਸਕਦਾ, ਦੂਜੀ ਤੇ ਤੁਹਾਨੂੰ ਜੁਰਮਾਨਾ ਵੀ ਲੱਗੂਗਾ, ਤੀਜੀ ਚੌਥੀ ਤੇ ਤੁਹਾਨੂੰ ਸਜ਼ਾ ਵੀ ਹੋ ਸਕਦੀ ਤੇ ਜੁਰਮਾਨਾ ਫੁੱਲ ਵਧਾ ਵੀ ਸਕਦੇ ਨੇ। ਇਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਇਸ ਲਈ ਕੋਈ ਵੀ ਮੋਡੀਫਿਕੇਸ਼ਨ ਆ ਜਿਹੜੀ RTO ਦੀ ਪਰਮਿਸ਼ਨ ਤੋਂ ਬਿਨਾਂ ਇਲੀਗਲ ਹੀ ਰਹੂਗੀ। ਤੁਸੀਂ ਕਿੰਨੀ ਮੱਥਾ ਮਾਰ ਲਓ, ਭਾਵੇਂ ਉਹ, ਆਪਾਂ ਇਹ ਨਹੀਂ ਕਹਿੰਦੇ ਕੋਈ ਮਿਸਤਰੀ ਦਾ ਨਾਂ ਨਹੀਂ ਲੈਂਦੇ, ਭਾਵੇਂ ਉਹ ਕਿੰਨੀ ਕਹਿੰਦਾ ਕਹਾਉਂਦਾ ਮਿਸਤਰੀ ਆ, ਭਾਵੇਂ ਉਹ ਕਿੰਨੀ ਮਾੜਾ ਮਿਸਤਰੀ ਆ, ਮੋਡੀਫਿਕੇਸ਼ਨ ਜੇ ਦੋਨੇ ਕਰਦੇ ਆ ਤਾਂ ਸਜ਼ਾ ਵੀ ਦੋਨਾਂ ਨੂੰ ਹੋਊਗੀ। ਪਰ ਚਲੋ ਅੱਜ ਕੱਲ੍ਹ ਆਪਣੇ ਇੰਨਾ ਟ੍ਰੈਂਡ ਨਹੀਂ ਹੈਗਾ ਨਾ ਇਹ ਚੀਜ਼ਾਂ ਦਾ, ਇਹ 'ਤੇ ਹਜੇ ਸਰਕਾਰ ਫੋਕਸ ਨਹੀਂ ਕਰ ਰਹੀ ਗੀ। ਗੱਡੀਆਂ ਗੁੱਡੀਆਂ ਤੇ ਤਾਂ ਜ਼ਿਆਦਾ ਗੌਰ ਦਿੰਦੇ ਨੇ, ਪਰ ਟਰੈਕਟਰਾਂ ਤੇ ਨਹੀਂ ਦਿੰਦੇ। ਚਲੋ ਚੰਗੀ ਗੱਲ ਵੀ ਹੈ ਯਾਰ, ਆਪਣੇ ਕੋਲ ਕਿਸਾਨ ਇੱਕ ਤੁਸੀਂ ਐਂ ਲਾ ਲਓ ਬਹੁਤ ਘੱਟ ਫਾਇਦੇ ਚੀਜ਼ ਵਾਲਾ ਕਿਸਾਨ ਹੁੰਦਾ ਗਾ, ਬਹੁਤ ਘੱਟ ਫਾਇਦੇ ਹੁੰਦੇ ਉਹਨੂੰ ਖੇਤੀਬਾੜੀ ਦੇ ਵਿੱਚ ਵੀ ਵੈਸੇ ਵੀ, ਤੇ ਤਾਂ ਹੀ ਇਹਨਾਂ ਤੇ ਇੰਨੀ ਥੋੜ੍ਹੀ ਢਿੱਲ ਦੇ ਰੱਖੀ ਆ। ਪਰ ਆਪਾਂ ਨੂੰ ਵੀ ਕੁਛ ਨਾ ਕੁਛ ਸੋਚਣਾ ਚਾਹੀਦਾ, ਕਦੇ ਆਪਣੇ ਤੇ ਗੱਲ ਆਵੇ ਆਪਾਂ ਕਹਿਣ ਜੋਗੇ ਹੋਈਏ। ਚਲੋ ਇੱਕ ਸ਼ੌਂਕ ਸ਼ੌਂਕ ਹੀ ਹੁੰਦਾ ਗਾ, ਪਰ ਇੱਕ ਗੱਲ ਦਾ ਧਿਆਨ ਰੱਖੋ, ਮੋਡੀਫਿਕੇਸ਼ਨ ਜੀ ਸਦਕੇ ਕਰਾਓ, ਪਰ ਇੱਕ ਕਹਿਣੇ ਦੇ ਵਿੱਚ ਕਰਾਓ, ਜ਼ਿਆਦਾ ਤੁਹਾਡਾ ਪੋਲਿਊਸ਼ਨ ਨਾ ਕਰੇ tractor, ਜ਼ਿਆਦਾ ਧੱਕਾ ਨਾ ਕਰੋ, ਇਹੀ ਆਪਣਾ ਕਹਿਣਾ ਗਾ। ਧੰਨਵਾਦ ਸਾਰਿਆਂ ਦਾ।